ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮਾਂ ਬਾਪ, ਜਿਸ ਨੂੰ ਲਿਖਿਆ ਹੈ ਵੀਰਪਾਲ ਕੌਰ ਮਾਨਸਾਈਆ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਜਿਸ ਤਰ੍ਹਾਂ ਤੁਹਾਡਾ ਪਹਿਲਾਂ ਪਿਆਰ ਸਤਿਕਾਰ ਆਪਣਾ ਪਹਿਲੀਆਂ ਸਟੋਰੀਆਂ ਦਾ ਮਿਲਿਆ, ਉਸ ਤਰ੍ਹਾਂ ਇਸ ਦਾ ਵੀ ਮਿਲੂਗਾ। ਇਹ ਕਹਾਣੀ ਇੱਕ ਪਰਿਵਾਰਕ ਕਹਾਣੀ ਹੈ, ਪਹਿਲੇ ਤੇ ਅੱਜ ਦੇ ਹਾਲਾਤ ਦੇ ਆਧਾਰ ਤੇ। ਪਰਿਵਾਰ ਵਿੱਚ ਮਾਂ-ਬਾਪ ਦਾ ਸਤਿਕਾਰ ਕਿਵੇਂ ਹੁੰਦਾ ਹੈ, ਭਰਾਵਾਂ ਦੇ ਪਿਆਰ ਵਿੱਚ ਤਕਰਾਰ, ਮਾਂ-ਬਾਪ ਦੀ ਅਸੀਸ ਤੇ ਚੁੱਪ ਦੀਆਂ ਬਦਦੁਆਵਾਂ ਸਭ ਨਾਲ-ਨਾਲ ਲਿਖਣ ਦੀ ਕੋਸ਼ਿਸ਼ ਕਰਾਂਗੀ। ਤੇਜਾ ਸਿੰਘ ਦੇ ਤਿੰਨ ਪੁੱਤਰ ਸਨ। ਦੋ ਖੇਤੀ ਕਰਦੇ ਸੀ ਤੇ ਛੋਟਾ ਫੌਜੀ। ਵੱਡੇ ਦੇ ਦੋ ਕੁੜੀਆਂ ਸੀ, ਵਿਚਕਾਰਲੇ ਦੇ ਦੋ ਮੁੰਡੇ ਮੁੰਡੇ ਤੇ ਇੱਕ ਕੁੜੀ। ਫੌਜੀ ਦੇ ਦੋ ਮੁੰਡੇ। ਤੇਜਾ ਸਿੰਘ ਕਮਾਊ ਤੇ ਸਬਲ ਕਿਸਾਨ ਸੀ। ਇੱਕ ਸਿੱਧਾ ਸਾਦਾ ਤੇ ਮਿਹਨਤ ਕਰਨ ਵਾਲਾ। ਉਹਦੇ ਪੁੱਤਰ ਵੀ ਵਧੀਆ ਕੰਮ ਧੰਦਾ ਕਰਦੇ ਸਨ। ਤੇਜਾ ਸਿੰਘ ਦੀ ਪਤਨੀ ਵੀ ਪਤਨੀ ਵੀ ਸੁਚੱਜੀ ਔਰਤ ਸੀ। ਜ਼ਬਾਨ ਦੀ ਥੋੜ੍ਹੀ ਤਿੱਖੀ ਜ਼ਰੂਰ ਸੀ, ਪਰ ਸੱਚਾਈ ਦੀ ਮੂਰਤ ਸੀ। ਪਰਿਵਾਰ ਨੂੰ ਸੰਜੋ ਕੇ ਰੱਖਿਆ ਹੋਇਆ ਸੀ। ਵੱਡੇ ਪੁੱਤਰ ਦਾ ਵਿਆਹ ਹੋਇਆ, ਦੋ ਸਾਲ ਬਾਅਦ ਬੇਟੀ ਨੇ ਜਨਮ ਲਿਆ। ਫਿਰ ਇੱਕ ਬੇਟੀ ਹੋਰ ਹੋਈ। ਸਾਡਾ ਸਮਾਜ ਬੇਟੀ ਪੈਦਾ ਹੋਣ ਤੇ ਮਾਂ ਨੂੰ ਕੁਲਹਿਣੀ ਦੱਸਦਾ ਹੈ। ਸੱਸ ਨੂੰਹ 'ਚ ਤਕਰਾਰ ਹੁੰਦੀ। ਇੰਨੇ ਨੂੰ ਵਿਚਕਾਰਲੇ ਮੁੰਡਾ, ਜਿਸ ਦਾ ਨਾਮ ਸ਼ੇਰੂ ਸੀ, ਉਸ ਦਾ ਰਿਸ਼ਤਾ ਵੱਡੇ ਮੁੰਡੇ ਮੀਤ ਨੇ ਹੀ ਕਰਵਾਇਆ। ਵਿਚਕਾਰਲੀ ਨੂੰਹ ਤੇਜਾ ਸਿੰਘ ਦੀ ਜੀਤੋ ਬੜੀ ਤੇਜ਼ ਸੀ। ਜ਼ਬਾਨ ਵੀ ਉਸਦੀ ਬੜੀ ਚੱਲਦੀ ਸੀ। ਤਾਂਘਿਆਂ ਤਵੀਤਾਂ ਨਾਲ ਘਰ ਵਿੱਚ ਕਲੇਸ਼ ਪਾਈ ਰੱਖਦੀ ਸੀ। ਕੰਮ ਵੀ ਘੱਟ ਕਰਦੀ ਸੀ। ਤੀਜੇ ਦਿਨ ਸ਼ੇਰੂ ਨੂੰ ਲੈ ਕੇ ਪੇਕੇ ਚਲੀ ਜਾਂਦੀ। ਮੀਤ ਦਾ ਸੁਭਾਅ ਵੀ ਆਪਣੀ ਮਾਂ ਸੀਤੋ ਨਾਲ ਹੀ ਦਾ ਹੀ ਤਲਖ ਸੀ। ਵਿਚਕਾਰਲਾ ਮੁੰਡਾ ਸ਼ੇਰੂ ਅਲੱਗ ਹੋ ਗਿਆ। ਖੇਤੀ ਇਕੱਠੀ ਸੀ। ਇੰਨੇ ਨੂੰ ਫੌਜੀ ਛੁੱਟੀ ਆ ਜਾਂਦਾ ਹੈ। ਮੀਤ ਦੀ ਘਰਵਾਲੀ ਸ਼ਾਮੀ ਕਹਿੰਦੀ ਹੈ ਕਿ ਛੋਟੇ, ਸਾਨੂੰ ਵੀ ਅੱਡ ਕਰ ਦੇ, ਬੁੜਾ ਬੁੜੀ ਨਾਲ ਸਾਡੀ ਨਹੀਂ ਨਿਭਦੀ। ਉਹ ਕਹਿੰਦਾ, ਭਾਬੀ, ਤੇਰੇ ਦੋ ਧੀਆਂ ਨੇ, ਨਾਲ ਰਹਿ। ਪਰ ਸ਼ਾਮੀ ਕਹਿੰਦੀ ਹੈ ਕਿ ਉਸਨੇ ਆਪਣੀਆਂ ਧੀਆਂ ਦਾ ਦਾਜ ਵੀ ਬਣਾਉਣਾ ਹੈ। ਤੇਰੀ ਮਾਂ ਤਾਂ ਸਾਨੂੰ ਕੁਝ ਲਿਆ ਕੇ ਨਹੀਂ ਦਿੰਦੀ। ਮੈਂ ਦਸ ਡੰਗਰਾਂ ਦਾ ਗੋਹਾ ਸੁੱਟਦੀ ਆਂ, ਪਰ ਚਾਹ ਮੂਤ ਵਰਗੀ ਮਿਲਦੀ ਹੈ। ਅਲੱਗ ਹੋ ਕੇ ਕੁਝ ਬਣ ਤਾਂ ਜਾਊ। ਨਾਲੇ ਭਾਈ, ਤੇਰੀ ਮੰਗ ਵੀ ਤਾਂ ਜੀਤੋ ਦੀ ਭੈਣ ਹੀ ਹੈ। ਜਿਵੇਂ ਜੀਤੋ ਅੱਡ ਹੋ ਗਈ, ਉਹ ਹੋ ਜੂ। ਮੈਂ ਕਿਉਂ ਦਸ ਡੰਗਰਾਂ ਦਾ ਮੂਤ ਹੂੰਝਾਂ? ਫੌਜੀ ਕੁਝ ਨਹੀਂ ਬੋਲਦਾ। ਉਹਨਾਂ ਦੇ ਦਾਣੇ ਅਲੱਗ ਕਰ ਦਿੰਦੇ। ਖੇਤੀ ਵੀ ਵੰਡੀ ਜਾਂਦੀ ਹੈ। ਚੌਥਾ ਹਿੱਸਾ ਤੇਜਾ ਸਿੰਘ ਦਾ, ਤਿੰਨ ਹਿੱਸੇ ਪੁੱਤਰਾਂ ਦੇ।
ਤੇਜਾ ਸਿੰਘ ਸ਼ੇਰੂ ਨੂੰ ਹਿੱਸੇ ਤੇ ਜ਼ਮੀਨ ਦਿੰਦਾ ਹੈ ਤੇ ਫੌਜੀ ਦਾ ਹਿੱਸਾ ਮੀਤ ਹਿੱਸੇ ਤੇ ਲੈ ਲੈਂਦਾ ਹੈ। ਅਗਲੇ ਸਾਲ ਮੀਤ ਘਰ ਪੁੱਤਰ ਪੈਦਾ ਹੁੰਦਾ ਹੈ। ਰੱਬ ਦੀ ਰਜ਼ਾ ਉਸ ਦੇ ਸਿਰ ਨਹੀਂ ਹੁੰਦਾ, ਮਤਲਬ ਕਿ ਬੱਚਾ ਮਰਿਆ ਪੈਦਾ ਹੁੰਦਾ ਹੈ। ਫਸਲ ਵੀ ਮਾੜੀ ਰਹਿ ਜਾਂਦੀ ਹੈ। ਤੇਜਾ ਸਿੰਘ ਨੂੰ ਬੜਾ ਦੁੱਖ ਹੁੰਦਾ ਹੈ ਕਿਉਂਕਿ ਮੀਤ ਕਮਾਊ ਪੁੱਤ ਸੀ। ਸੱਸ ਨੂੰਹਾਂ ਦਾ ਭਾਵੇਂ ਤਕਰਾਰ ਸੀ, ਪਰ ਮੀਤ ਤੇ ਤੇਜਾ ਸਿੰਘ ਦਾ ਬੜਾ ਆਪਸ ਵਿੱਚ ਪਿਆਰ ਸੀ। ਸਮਾਂ ਆਪਣੀ ਚਾਲੇ ਚੱਲਦੀ ਗਿਆ। ਫੌਜੀ ਦਾ ਵਿਆਹ ਹੋ ਜਾਂਦਾ ਹੈ। ਫੌਜਣ ਥੋੜਾ ਟਾਈਮ ਠੀਕ ਰਹਿੰਦੀ ਹੈ, ਫਿਰ ਉਹ ਵੀ ਕਹਿੰਦੀ ਉਹੀ ਲੱਛਣਾਂ ਤੇ ਧਾਗੇ ਤਵੀਤ। ਜੀਤੋ ਧਾਰਮਿਕ ਵਿਚਾਰਾਂ ਵਾਲੀ ਸੀ, ਸਿਰਫ ਗੁਰਬਾਣੀ ਨਾਲ ਪ੍ਰੇਮ ਸੀ ਉਸ ਨੂੰ, ਪਰ ਨੂੰਹਾਂ ਦਾ ਇਸ ਤਰ੍ਹਾਂ ਦੀਆਂ ਕਰਤੂਤਾਂ ਕਰਨਾ ਉਸ ਨੂੰ ਚੰਗਾ ਨਾ ਲੱਗਦਾ। ਇੱਕ ਦਿਨ ਸ਼ਾਮੀ ਤੇ ਜੀਤੋ ਵਿੱਚ ਬਹਿਸ ਹੋ ਗਈ। ਜਦੋਂ ਸ਼ਾਮੀ ਨੂੰ ਕਹਿੰਦੀ ਜੀਤੋ ਸ਼ਾਮੀ ਨੂੰ ਕਹਿੰਦੀ ਕਿ ਤੇਰੇ ਤੀਜੀ ਵੀ ਕੁੜੀ ਹੋਊ, ਮੇਰੇ ਇੱਕ ਮੁੰਡਾ ਹੋਰ ਹੋਊ। ਸੀਤੋ ਵੀ ਸੁਣ ਰਹੀ ਸੀ। ਉਹ ਵੀ ਵਿੱਚੋਂ ਬੋਲੀ, ਕਹਿੰਦੀ ਕਾਲ ਕਲੂਟੀ, ਸਾਧਾਂ ਦੀ ਚੇਲੀ, ਰੱਬ ਹੱਥ ਹੈ ਸਭ ਕੁਛ, ਦੁੱਧ ਪੁੱਤ ਦਾ ਮਾਣ ਨਹੀਂ ਕਰੀਦਾ। ਕਾਫੀ ਲੜਾਈ ਹੋਈ। ਸਮਾਂ ਪਾ ਕੇ ਤਿੰਨ ਸਾਲ ਬਾਅਦ ਮੀਤ ਦੇ ਘਰ ਰੱਬ ਨੇ ਪੁੱਤਰ ਦੀ ਦਾਤ ਬਖਸ਼ੀ ਤੇ ਜੀਤੋ ਦੇ ਘਰ ਧੀ ਹੋਈ। ਸੀਤੋ ਨੇ, ਜੋ ਕਿ ਆਦਤ ਤੋਂ ਮਜਬੂਰ ਸੀ, ਜੋ ਵੀ ਬੋਲਦੀ ਸਿੱਧਾ ਮੂੰਹ ਤੇ ਕਿਹਾ, ਲੈ ਤੇਰੇ ਚੇਲਿਆਂ ਨੇ ਤੈਨੂੰ ਮੁੰਡਾ ਨਾ ਦਿੱਤਾ, ਉਸ ਵਾਹਿਗੁਰੂ ਤੋਂ ਡਰੀਦਾ ਸੀਤੋ ਜੀਤੋ, ਉਹਦੇ ਘਰ ਦੇਰ ਹੈ ਅੰਧੇਰ ਨਹੀਂ। ਇਸ ਤਰ੍ਹਾਂ ਸਮਾਂ ਆਪਣੀ ਚਾਲੇ ਚੱਲਦਾ ਗਿਆ। ਫੌਜਣ ਵੀ ਫੌਜੀ ਨਾਲ ਪਠਾਨਕੋਟ ਚਲੀ ਗਈ। ਉੱਥੇ ਹੀ ਉਹ ਦੋ ਬੇਟਿਆਂ ਨੂੰ ਅੱਗੜ ਪਿੱਛੇ ਜਨਮ ਦਿੰਦੀ ਹੈ। ਕੁਝ ਸਮਾਂ ਲਾ ਕੇ ਉਹ ਵਾਪਸ ਪਿੰਡ ਆ ਜਾਂਦੀ ਹੈ, ਬੱਚਿਆਂ ਨੂੰ ਪੜ੍ਹਨ ਲਾਉਂਦੀ ਹੈ। ਤੇਜਾ ਸਿੰਘ ਤੇ ਜੀਤੋ ਫੌਜਣ ਨਾਲ ਹੋ ਜਾਂਦੇ ਨੇ। ਫੌਜਣ ਦਾ ਚਾਲ ਚੱਲਣ ਠੀਕ ਨਹੀਂ ਹੁੰਦਾ। ਜਦ ਸੀਤੋ ਟੋਕਾ ਟਾਕੀ ਕਰਦੀ ਤਾਂ ਫੌਜਣ ਊਲ ਜਲੂਲ ਬੋਲਦੀ ਹੈ, ਜਿਸ ਤੇ ਮੀਤ ਨੂੰ ਗੁੱਸਾ ਆਉਂਦਾ ਹੈ। ਉਹ ਕਹਿੰਦਾ, ਵਿੰਗੇ ਪੈਰਾਂ ਵਾਲੀਏ, ਤੂੰ ਮੇਰੀ ਮਾਂ ਦੀ ਕੀ ਰੀਸ ਕਰੇਂਗੀ? ਬਹੁਤ ਕਹਾ ਸੁਣੀ ਹੁੰਦੀ ਹੈ ਤਾਂ ਫੌਜਣ ਦਾ ਪਿਓ ਆ ਜਾਂਦਾ ਹੈ। ਉਹ ਵੀ ਬਹੁਤ ਬੋਲਦਾ, ਆਪਣੀ ਧੀ ਨੂੰ ਸਮਝਾਉਣ ਦੀ ਜਗ੍ਹਾ ਸੀਤੋ ਨੂੰ ਬੁਰਾ ਭਲਾ ਬੋਲਦਾ ਤੇ ਨਾਲ ਹੀ ਕਹਿੰਦਾ, ਤੇਰਾ ਵੱਡਾ ਪੁੱਤ ਮਰ ਜੇ। ਸੀਤੋ ਦੀ ਜ਼ੁਬਾਨ ਵਿੱਚੋਂ ਵੀ ਨਿਕਲ ਜਾਂਦਾ ਹੈ, ਮੇਰਾ ਕਿਉਂ ਮਰੇ, ਤੇਰਾ ਮਰੇ। ਸੀਤੋ ਦਾ ਭਰਾ ਵੀ ਆ ਜਾਂਦਾ ਹੈ ਕਿਉਂਕਿ ਸੀਤੋ ਦਾ ਪੇਕਾ ਪਿੰਡ ਤਿੰਨ ਕਿਲੋਮੀਟਰ ਦੀ ਦੂਰੀ ਤੇ ਸੀ। ਉਹ ਮੀਤ ਨੂੰ ਕਹਿੰਦਾ ਹੈ ਕਿ ਤੂੰ ਧੀਆਂ ਵਾਲਾ ਏਂ, ਇਹ ਜਨਾਨੀ ਕਿਸੇ ਦੀ ਨਹੀਂ ਸੁਣਦੀ। ਜੇ ਗੁੱਸੇ ਵਿੱਚ ਤੂੰ ਇਸ ਦੇ ਮਾਰਿਆ ਤਾਂ ਇਹਨੇ ਕੀ ਪਤਾ ਕੀ ਦੁਹਮਤ ਲਾ ਦੇਣੀ ਹੈ ਤੇਰੇ ਤੇ। ਇਸ ਲਈ ਮੇਰੀ ਮੰਨ, ਤੂੰ ਖੇਤ ਘਰ ਪਾ ਲੈ, ਇੱਥੋਂ ਇਹਨਾਂ ਕੰਜਰਾਂ ਚੋਂ ਨਿਕਲ, ਨਾਲੇ ਤੇਰੀਆਂ ਧੀਆਂ ਵੱਡੀਆਂ ਹੋ ਰਹੀਆਂ ਨੇ, ਕੱਲ ਨੂੰ ਇਹਨਾਂ ਨੂੰ ਪੁੱਠੀ ਸਿੱਖਿਆ ਦੇਊ, ਕੁੜੀਆਂ ਨੂੰ ਵਿਗਾੜ ਦੇਊ। ਇੰਨੇ ਨੂੰ ਫੌਜੀ ਛੁੱਟੀ ਆਉਂਦਾ ਹੈ ਤਾਂ ਮੀਤ ਕਹਿੰਦਾ ਹੈ, ਤੇਰੀ ਘਰਵਾਲੀ ਹੱਥੋਂ ਨਿਕਲ ਗਈ ਹੈ, ਇਸ ਨੂੰ ਨਾਲ ਹੀ ਲੈ ਜਾ, ਫਿਰ ਨਾ ਕਹੀਂ ਕਿ ਸ਼ਰੀਕਾਂ ਨਾਲ ਵੈਰ ਪੈ ਗਿਆ। ਕੁਝ ਤੇ ਸ਼ਰਮ ਕਰੋ।
ਪਰ ਫੌਜਣ ਪਤਾ ਨਹੀਂ ਕੀ ਕੀ ਪੱਟੀ ਪੜ੍ਹਾਉਂਦੀ ਹੈ ਫੌਜੀ ਨੂੰ। ਮੀਤ ਨੂੰ ਬੁਰਾ ਭਲਾ ਬੋਲਦਾ ਹੈ। ਹਾਲਾਂਕਿ ਮੀਤ ਹੀ ਮਾਂ ਬਾਪ ਫੌਜੀ ਨਾਲ ਹੋਣ ਕਰਕੇ ਉਹਨਾਂ ਦੇ ਪਸ਼ੂਆਂ ਨੂੰ ਚਾਰਾ ਪੱਠਾ ਲਿਆ ਕੇ ਦਿੰਦਾ ਹੈ। ਪਰ ਕਦਰ ਕੌਣ ਕਰਦਾ ਹੈ? ਜਦ ਕਿਤੇ ਸੀਤੋ ਕੋਲ ਰੋਟੀ ਟਾਈਮ ਮੀਤ ਆ ਜਾਂਦਾ ਹੈ, ਉਸ ਨੇ ਘਿਓ ਪਾ ਕੇ ਸਾਰਾ ਕਾਫੀ ਸਾਰਾ ਘਿਓ ਪਾ ਕੇ ਰੋਟੀ ਖਵਾ ਦੇਣੀ। ਫੌਜਣ ਉਸ ਨੂੰ ਅਵਾ ਤਵਾ ਬੋਲਦੀ, ਇੱਥੋਂ ਤੱਕ ਕਿ ਕੌਲੀ ਝੱਟ ਵੀ ਬੋਲਦੀ, ਜਿਸ ਤੇ ਤੂੰ ਤੂੰ ਮੈਂ ਮੈਂ ਹੋ ਜਾਂਦੀ। ਤੇਜਾ ਸਿੰਘ ਨੇ ਬਥੇਰਾ ਕਹਿਣਾ, ਭਾਈ ਡੰਗਰਾਂ ਨੂੰ ਨੀਰਾ ਚਾਰਾ ਲਿਆਉਣਾ ਹੈ, ਅਸੀਂ ਇਹਦੇ ਮਾਂ ਬਾਪ, ਹਾਲੇ ਤਾਂ ਅਸੀਂ ਕਮਾਉਂਦੇ ਆਂ, ਐਵੇਂ ਕਿਉਂ ਬੋਲਦੀ ਆਂ? ਤੂੰ ਇਸ ਨੂੰ ਵੀ ਅਵਾ ਤਵਾ ਬੋਲਦੀ ਐਂ। ਮੀਤ ਦੇ ਮਾਮਿਆਂ ਨੇ ਕਹਿ ਕੇ ਖੇਤ ਵਿੱਚ ਮੀਤ ਦਾ ਘਰ ਪਵਾਉਣ ਲਈ ਮਨਾ ਲਿਆ। ਉਧਰ ਮੀਤ ਦੀ ਵੱਡੀ ਧੀ ਮੁਟਿਆਰ ਸੀ। ਸ਼ਾਮੀ ਨੇ ਅਲੱਗ ਹੋ ਕੇ ਆਪਣੀਆਂ ਦੋਵੇਂ ਧੀਆਂ ਦਾ ਦਾਜ ਬਣਾਇਆ। ਸ਼ਾਮੀ ਵੀ ਸੁਭਾਅ ਦੀ ਬੜੀ ਚੰਗੀ ਸੀ, ਚੰਗੀ ਨਹੀਂ ਸੀ, ਕਲੇਸ਼ਣ ਸੀ। ਰੁੱਸ ਕੇ ਮਹੀਨਾ ਮਹੀਨਾ ਆਉਂਦੀ ਨਾ। ਜਦ ਅਲੱਗ ਹੋ ਗਈ, ਫਿਰ ਜਾ ਕੇ ਟਿਕੀ। ਉਧਰ ਘਰ ਦੀ ਨਿਉ ਰੱਖਣੀ ਸੀ, ਉਧਰ ਸੀਤੋ ਬਿਮਾਰ ਹੋ ਗਈ। ਸ਼ਾਮੀ ਰੁੱਸ ਕੇ ਗਈ ਹੋਈ ਸੀ ਕਿਉਂਕਿ ਮੀਤ ਨੇ ਅੰਦਰਲਾ ਘਰ ਰਿਸ਼ਤੇਦਾਰ ਦੇ ਕਹਿਣ ਤੇ ਫੌਜੀ ਨੂੰ ਦੇ ਦਿੱਤਾ ਸੀ, ਘੱਟ ਰੇਟ ਤੇ। ਮੀਤ ਸੀਤੋ ਨੂੰ ਬਠਿੰਡੇ ਸ਼ਹਿਰ ਲੈ ਜਾਂਦਾ ਹੈ। ਉਹਦੀ ਹਾਲਤ ਕਾਫੀ ਖਰਾਬ ਹੁੰਦੀ ਹੈ। ਇਸ ਵਿੱਚ ਸੀਤੋ ਵਿਚਕਾਰਲੀ ਨੂੰਹ ਨੂੰ ਇੱਕ ਚਲਾਕੀ ਸੁੱਝਦੀ ਹੈ। ਉਹ ਸੀਤੋ ਦਾ ਟਰੰਕ ਫਰੋਲ ਕੇ ਉਸ ਵਿੱਚੋਂ ਇੱਕ ਝੰਬਰ ਸੂਈ, ਜੋ ਕਿ ਪਹਿਲੇ ਜ਼ਮਾਨਾ ਵਿੱਚ ਔਰਤਾਂ ਦੇ ਸੋਨੇ ਦੀਆਂ ਸੂਈਆਂ ਸ਼ੌਂਕ ਵਜੋਂ ਲਾਉਂਦੀਆਂ ਸਨ, ਕੱਢ ਲਈ ਅਤੇ ਚਾਬੀ ਸ਼ਾਮੀ ਦੀ ਪੇਟੀ ਦੇ ਦੋਹੜੇ ਥੱਲੇ ਰੱਖ ਦਿੱਤੀ ਹੈ। ਜਦ ਸ਼ਾਮੀ ਆਉਂਦੀ ਹੈ ਤਾਂ ਆ ਕੇ ਉਹ ਸੱਸ ਦਾ ਟਰੰਕ ਦੀ ਚਾਬੀ ਆਪਣੀ ਪੇਟੀ ਦੇ ਦੋੜੇ ਥੱਲੇ ਦੇਖ ਕੇ ਅੰਦਾਜ਼ਾ ਨਹੀਂ ਲਾਉਂਦੀ। ਥੋੜ੍ਹੀ ਸਿੱਧੀ ਸਾਦੀ ਹੀ ਸੀ ਉਹ, ਜ਼ਬਾਨ ਭਾਵੇਂ ਚੱਲਦੀ ਸੀ ਪਰ ਉਹ ਸਿੱਧੀ ਸਾਦੀ ਸੀ। ਉਧਰ ਮੀਤ ਮਾਂ ਕੋਲ ਸੀ। ਡਾਕਟਰ ਨੇ ਬਹੁਤ ਦਵਾਈਆਂ ਦਿੱਤੀਆਂ ਪਰ ਅਸਰ ਨਾ ਹੋਇਆ, ਉਲਟੀਆਂ ਨਾ ਹਟੀਆਂ। ਕਮਰੇ ਵਿੱਚ ਹੋਰ ਮਰੀਜ਼ ਵੀ ਸੀ। ਸੀਤੋ ਨੂੰ ਨਮੂਨੀਆ ਵਿਗੜਿਆ ਹੋਇਆ ਸੀ। ਜਦ ਉਹ ਉਲਟੀ ਕਰਨ ਲੱਗੀ ਤਾਂ ਮੀਤ ਨੇ ਦੋਵੇਂ ਹੱਥ ਅੱਗੇ ਕਰਕੇ ਉਲਟੀ ਆਪਣੇ ਹੱਥਾਂ ਵਿੱਚ ਹੀ ਰੋਕ ਲਈ। ਸੂਗ ਨਹੀਂ ਮੰਨੀ। ਸਭ ਕਹਿਣ ਮੀਤ ਨੂੰ ਕਿ ਸਰਵਣ ਪੁੱਤਰ ਹੈ। ਜਦ ਸੀਤੋ ਠੀਕ ਹੋ ਕੇ ਘਰ ਆਈ ਤਾਂ ਚਾਰ ਪੰਜ ਦਿਨਾਂ ਬਾਅਦ ਸ਼ਾਮੀ ਸੀਤੋ ਨੂੰ ਕਹਿੰਦੀ ਹੈ ਕਿ ਬੇਬੇ, ਤੂੰ ਚਾਬੀ ਮੇਰੀ ਪੇਟੀ ਤੋਂ ਉੱਤੇ ਕਿਉਂ ਧਰ ਕੇ ਗਈ ਸੀ? ਤਾਂ ਉਹ ਕਹਿੰਦੀ ਹੈ, ਨਹੀਂ, ਮੈਂ ਤਾਂ ਨਹੀਂ ਧਰੀ। ਸਾਰੇ ਸ਼ਾਮੀ ਤੇ ਸ਼ੱਕ ਕਰਦੇ, ਪਰ ਮੀਤ ਜਾਣਦਾ ਸੀ ਕਿ ਸ਼ਾਮੀ ਭਾਵੇਂ ਕਿਵੇਂ ਦੀ ਵੀ ਹੈ ਪਰ ਇਹ ਕਰਤੂਤ ਨਹੀਂ ਕਰ ਸਕਦੀ। ਸੀਤੋ ਦਾ ਭਰਾ ਸਭ ਨੂੰ ਚੁੱਪ ਰਹਿਣ ਲਈ ਕਹਿੰਦਾ ਹੈ। ਸਮਾਂ ਚੱਲਦਾ ਆਪਣੀ ਚਾਲੇ। ਇੱਕ ਦਿਨ ਜੀਤੋ ਸ਼ਾਮੀ ਘਰ ਆਉਂਦੀ ਹੈ, ਉਹ ਸੁੱਤੀ ਪਈ ਸੀ। ਪਹਿਲਾਂ ਤਾਂ ਕੰਧ ਵਿੱਚ ਤਵੀਤ ਦੰਦ ਟੰਗ ਦਿੰਦੀ ਹੈ ਇੱਟ ਕੱਢ ਕੇ, ਫਿਰ ਸੁੱਤੀ ਪਈ ਸ਼ਾਮੀ ਦੀ ਇੱਕ ਝੰਬਰ ਸੂਈ ਲਾਹ ਲੈਂਦੀ ਹੈ ਤੇ ਚੁਬਕੀ ਮਾਰ ਕੇ ਜਾਂਦੀ ਹੈ।
ਆ ਕੇ ਸੂਈ ਸਾਂਭ ਕੇ ਦੁਬਾਰਾ ਸ਼ਾਮੀ ਘਰ ਆ ਜਾਂਦੀ ਹੈ ਤੇ ਕਹਿੰਦੀ ਹੈ, ਸੁੱਤੀ ਪਈ ਐ? ਤਾਂ ਸ਼ਾਮੀ ਉੱਠ ਕੇ ਚਾਹ ਬਣਾਉਂਦੀ ਹੈ। ਆਪ ਹੀ ਜੀਤੋ ਕਹਿੰਦੀ ਹੈ ਕਿ ਕੁੜੇ, ਆਹ ਰੋੜੇ ਥੱਲੇ ਐਂ ਲੱਗਦਾ ਹੈ ਜਿਵੇਂ ਤਵੀਤ ਹੁੰਦਾ ਹੈ। ਆਪ ਹੀ ਤਵੀਤ ਕੱਢ ਕੇ ਕਹਿੰਦੀ ਹੈ, ਲੈ, ਇਹ ਤਾਂ ਕਾਲਾ ਇਲਮ ਲਿਖਿਆ ਹੈ, ਆ ਜਾ, ਇਸ ਨੂੰ ਤੋਰ ਕੇ ਆਈਏ। ਪਾਣੀ ਵਿੱਚ ਸ਼ਾਮੀ ਸਿੱਧੀ ਸਾਦੀ ਨਾਲ ਤੁਰ ਪੈਂਦੀ ਹੈ ਤੇ ਰਾਹ ਵਿੱਚ ਊਲ ਜਲੂਲ ਗੱਲਾਂ ਕਰਦੀ ਜਾਵੇ। ਸੂਏ ਵਿੱਚ ਤਵੀਤ ਤੇਰ ਕੇ ਘਰ ਆ ਕੇ ਚਾਹ ਪੀਂਦੀਆਂ ਨੇ। ਤਦ ਜੀਤੋ ਆ ਕੇ ਕਹਿੰਦੀ ਹੈ, ਤੇਰੀ ਤਾਂ ਇੱਕ ਸੂਈ ਹੈ ਨੀ। ਦੇਖਿਆ, ਕਿਹਾ ਸੀ ਨਾ ਕਿ ਇਹ ਗ੍ਰਹਿ ਦਾ ਘਰ ਹੁੰਦਾ ਹੈ। ਸ਼ਾਮੀ ਨੇ ਦੇ ਹੱਥਾਂ ਪੈਰਾਂ ਦੀ ਪੈ ਗਈ ਤੇ ਮੀਤ ਵੀ ਸ਼ਾਮੀ ਸ਼ਾਮ ਨੂੰ ਸ਼ਾਮੀ ਨੂੰ ਝਿੜਕਾਂ ਦਿੰਦਾ ਹੈ ਕਿ ਕਿੱਥੋਂ ਥੋਥਾ ਖੁੰਡ ਮੇਰੇ ਮੱਥੇ ਮਾਰੀ। ਸ਼ਾਮੀ ਦੇ ਬਹੁਤ ਗਾਲਾਂ ਪੈਂਦੀਆਂ ਨੇ ਬਿਨਾਂ ਕਸੂਰ ਤੋਂ। ਇੱਕ ਮਹੀਨੇ ਬਾਅਦ ਤੇਜੇ ਤੇਜਾ ਸਿੰਘ ਦੀ ਮਾਤਾ ਚੜ੍ਹਾਈ ਕਰ ਜਾਂਦੀ ਹੈ। ਹੁਣ ਆਪਾਂ ਨੂੰ ਪਤਾ ਹੈ ਮਰਨ ਵਾਲਾ ਮਰ ਜਾਂਦਾ ਹੈ। ਸਾਡੇ ਕੁਝ ਕੁਝ ਰੀਤੀ ਰਿਵਾਜ ਪੁੱਠੇ ਅੱਜ ਕੱਲ੍ਹ ਵੀ ਉਵੇਂ ਹੀ ਚੱਲਦੇ ਨੇ ਜਿਵੇਂ ਪਹਿਲਾਂ ਸੀ। ਲੋਕ ਵਿਖਾਵਾ, ਸੱਸ ਸਹੁਰਾ ਘਰ ਵਾਲਾ ਮਰਨ ਤੇ ਆ ਜੋ ਸੋਨਾ ਕੱਪੜਿਆਂ ਦਾ ਰਿਵਾਜ ਹੁੰਦਾ ਉਹ। ਹੁਣ ਜੀਤੋ ਸ਼ਾਮੀ ਫੌਜਣ ਦੀ ਤਾਂ ਦਾਦ ਸੱਸ ਮਰੀ ਸੀ, ਉਹ ਸਭ ਵਿੱਚ ਇਹ ਰਿਵਾਜ ਨਹੀਂ ਸੀ। ਉਹ ਕਹਿੰਦੇ ਐ ਕਿ ਚੋਰ ਦੀ ਦਾੜ੍ਹੀ ਵਿੱਚ ਤਿਣਕਾ ਜਾਂ ਕਹਿ ਲਵੋ ਖਾ ਕੇ ਹਰ ਕੋਈ ਪਚਾ ਨਹੀਂ ਸਕਦਾ। ਉਹੀ ਹਾਲ ਜੀਤੋ ਦਾ ਸੀ। ਜੀਤੋ ਨੇ ਉਹਨਾਂ ਦੋਵਾਂ ਝੰਬਰ ਸੂਈਆਂ ਦੇ ਕੰਨਾਂ ਵਾਲੇ ਬਣਵਾ ਲਏ ਤੇ ਦਾਦ ਸੱਸ ਦੇ ਭੋਗ ਤੇ ਸਮਾਗਮ ਤੋਂ ਬਾਅਦ ਆਪਣੇ ਕੰਨਾਂ ਵਿੱਚ ਪਾ ਕੇ ਕਿਹਾ, ਇਹ ਮੈਨੂੰ ਪੇਕੇ ਪਾ ਕੇ ਗਏ ਐ। ਇਸ ਨੂੰ ਸ਼ਾਮੀ ਤੇ ਫੌਜਣ ਨੇ ਆਪਣੀ ਬੇਇੱਜ਼ਤੀ ਜਾਂ ਕਹਿ ਲਵੋ ਹੇਠੀ ਸਮਝਿਆ ਤੇ ਸਾਨੂੰ ਕੁਝ ਪਾਇਆ ਨਹੀਂ। ਇਹ ਨਹੀਂ ਪਤਾ ਸੀ ਕਿ ਇਹ ਤਾਂ ਸ਼ਾਮੀ ਤੇ ਜੀਤੋ ਦੀਆਂ ਜੁੱਤੀਆਂ ਆਪਣੇ ਸਿਰ ਮਾਰ ਰਹੀ ਹੈ। ਉਧਰ ਸੀਤੋ ਤੇ ਮੀਤ ਨੂੰ ਇਹ ਗੱਲ ਹਜ਼ਮ ਨਹੀਂ ਹੋਈ, ਕਿਉਂਕਿ ਜੀਤੋ ਦਾ ਰਿਸ਼ਤਾ ਮੀਤ ਨੇ ਕਰਵਾਇਆ ਸੀ। ਪਤਾ ਸੀ ਕਿੰਨੀ ਹੈਸੀਅਤ ਹੈ ਉਹਦੇ ਪੇਕਿਆਂ 'ਚ, ਪਰ ਉਹ ਚੁੱਪ ਰਹੇ। ਮੀਤ ਆੜ੍ਹਤੀਏ ਦੇ ਹਿਸਾਬ ਕਰਨ ਗਿਆ ਤਾਂ ਸੁਨਿਆਰ ਕੋਲ ਚਲਾ ਜਾਂਦਾ ਹੈ, ਕਿਉਂਕਿ ਤੇਜਾ ਸਿੰਘ ਤੇ ਜੀਤੋ ਦੇ ਪੇਕੇ ਇੱਕੋ ਸੁਨਿਆਰ ਦੇ ਪਿਤਾ ਪੁਰਖੀ ਦੋਸਤ ਸੀ। ਜਦ ਮੀਤ ਕਹਿੰਦਾ ਹੈ ਕਿ ਦੋ ਜੈਲੇ ਹੋਰੀਂ ਮੋਹਰਾਂ ਬਣਾ ਕੇ ਕੰਨਾਂ ਵਿੱਚ ਕੰਨਾਂ ਵਾਲੇ ਬਣਾ ਕੇ ਲੈ ਕੇ ਗਏ ਹੈ ਜੀਤੋ ਵਾਸਤੇ, ਉਹ ਕਿੰਨੇ ਪੈਸੇ ਵਿੱਚ ਪਏ? ਸੁਨਿਆਰ ਨੂੰ ਲੱਗਿਆ ਕਿ ਇਹ ਸਭ ਰਾਏ ਨਾਲ ਹੋਇਆ, ਤਾਂ ਉਹ ਕਹਿੰਦਾ ਦੋਵੇਂ ਸੂਈਆਂ ਡੇਢ ਤੋਲੇ ਦੀਆਂ ਸੀ ਤੇ ਕੰਨਾਂ ਵਾਲੇ ਦੋ ਤੋਲਿਆਂ ਦੇ, ਤਿੰਨ ਹਜ਼ਾਰ ਹੋਰ ਪਿਆ। ਤਾਂ ਮੀਤ ਚੁੱਪ ਕਰਕੇ ਘਰ ਆ ਜਾਂਦਾ ਹੈ। ਸੁਨਿਆਰ ਨੂੰ ਕਹਿੰਦਾ ਹੈ ਕਿ ਜੈਲੇ ਦਾ ਜੈਲੇ ਜਾਂ ਜੀਤੋ ਨੂੰ ਨਾ ਦੱਸੀਂ, ਐਵੇਂ ਉਹਨਾਂ ਦਾ ਮਨ ਖਰਾਬ ਹੋਊ। ਘਰ ਆ ਕੇ ਬੇਬੇ ਤੇ ਬਾਪੂ ਨੂੰ ਦੱਸਦਾ ਹੈ, ਕਿਉਂਕਿ ਬੇਬੇ ਵੀ ਸ਼ਾਮੀ ਤੇ ਹੀ ਸ਼ੱਕ ਕਰਦੀ ਸੀ ਵੀ ਮੈਂ ਦਾਖਲ ਸੀ, ਸ਼ਾਮੀ ਨੇ ਸੂਈ ਚੋਰੀ ਕੀਤੀ ਹੈ। ਮੀਤ ਨੇ ਸ਼ਾਮੀ ਨੂੰ ਸਹੀ ਸਾਬਤ ਕੀਤਾ ਤੇ ਜੀਤੋ ਦਾ ਪਰਦਾ ਫਾਸ਼ ਕੀਤਾ। ਇਸ ਤਰ੍ਹਾਂ ਰਿਸ਼ਤਿਆਂ ਵਿੱਚ ਨਫ਼ਰਤ ਪੈਦਾ ਹੋਣ ਲੱਗੀ ਤਾਂ ਰਿਸ਼ਤਿਆਂ ਵਿੱਚ ਭਰਾਵਾਂ ਵਿੱਚ ਇੱਕ ਲਕੀਰ ਖਿੱਚੀ ਗਈ। ਆਪਣੇ ਮਾਮਿਆਂ ਦੇ ਕਹਿਣ ਤੇ ਮੀਤ ਖੇਤ ਵਿੱਚ ਘਰ ਪਾਉਣ ਲੱਗ ਜਾਂਦਾ ਹੈ। ਅੰਦਰਲਾ ਘਰ ਫੌਜੀ ਨੂੰ ਘੱਟ ਕੀਮਤ ਤੇ ਵੇਚ ਦਿੰਦਾ ਹੈ। ਸ਼ਾਮੀ ਨੇ ਉਸ ਦੀਆਂ ਧੀਆਂ ਜੋ ਜਵਾਨ ਸੀ, ਸਾਰਾ ਦਿਨ ਨਾਲ ਕਮਾਈ ਕਰਦੀਆਂ, ਪੰਜ-ਪੰਜ ਪੜ੍ਹਾ ਕੇ ਕੰਮ ਤੇ ਲਾ ਲਈਆਂ ਕਿ ਅਗਲੇ ਘਰ ਜਾ ਕੇ ਵੀ ਗੋਹਾ ਹੀ ਸੁੱਟਣਾ, ਕਿਹੜਾ ਕੁਰਸੀ ਤੇ ਬੈਠਣਾ ਹੈ। ਸ਼ਾਮੀ ਤਾਣੀ ਤੰਦ ਕਰਦੀ, ਕੁੜੀਆਂ ਨੇ ਬਾਕੀ ਕੰਮ ਕਰਨਾ। ਮੁੰਡਾ ਹਲੇ ਛੋਟਾ ਸੀ, ਪੰਜ ਸਾਲ ਦਾ ਹੀ ਸੀ, ਬੇਟੀਆਂ ਵੱਡੀਆਂ ਸੀ। ਕੰਮ ਕਰਕੇ ਉਹਨਾਂ ਕੱਤਣਾ, ਸਿਲਾਈ, ਕਰੋਸ਼ੀਆ ਚਲਾਉਣਾ। ਮੀਤ ਦੇ ਮਾਮਿਆਂ ਨੇ ਤੇ ਸ਼ਾਮੀ ਦੇ ਭਰਾਵਾਂ ਨੇ ਵੀ ਸਾਥ ਦਿੱਤਾ ਤੇ ਮੀਤ ਦਾ ਮਕਾਨ ਤਿਆਰ ਹੋ ਗਿਆ। ਫਸਲਾਂ ਵੀ ਵਧੀਆ ਹੋਈਆਂ, ਕੁਝ ਮੱਝਾਂ ਪਾਲ ਕੇ ਵੇਚੀਆਂ। ਇਸ ਤਰ੍ਹਾਂ ਕਦੇ ਸਬਜ਼ੀ ਲਿਆਉਣੀ ਲਾਉਣੀ, ਫਿਰ ਤੋੜ ਕੇ ਕੁੜੀਆਂ ਦੇ ਦਾਜ ਲਈ ਤਾਣਾ ਪੇਟਾ ਲਿਆ ਦੇਣਾ। ਪਤਾ ਨਹੀਂ ਲੱਗਾ ਕਦ ਵੱਡੀ ਕੁੜੀ ਜਵਾਨ ਹੋ ਗਈ। ਤੇਜਾ ਸਿੰਘ ਤੇ ਸੀਤੋ ਵੀ ਮੀਤ ਨਾਲ ਹੀ ਖੇਤ ਆ ਗਏ। ਭਾਵੇਂ ਸਾਮੀ ਅੜਬੋਲੀ ਸੀ, ਪਰ ਮੀਤ ਤੋਂ ਡਰਦੀ ਸੀ। ਇਸ ਲਈ ਜ਼ਿਆਦਾਤਰ ਉਹ ਗਾਲਾਂ ਤੇ ਕੁੱਟ ਖਾਂਦੀ। ਹਰਖ ਵਿੱਚ ਪਿੱਤ ਤੋਂ ਵੱਧ ਕੰਮ ਕਰਦੀ, ਜਿਸ ਨਾਲ ਸਿਹਤ ਨੂੰ ਦਾ ਕੂੜਾ ਹੋ ਗਿਆ। ਉਹਦੇ ਦੋ ਆਪਰੇਸ਼ਨ ਹੋਏ, ਸਿਹਤ ਮੋਟੀ ਹੋ ਗਈ, ਬੇਰੰਗ ਜਿਹੀ। ਜਦ ਖੇਤ ਰਹਿਣ ਆਏ, ਕੁਝ ਸਮਾਂ ਤਾਂ ਇਕੱਠੇ ਰਹੇ, ਫਿਰ ਤੇਜਾ ਸਿੰਘ ਤੇ ਸੀਤੋ ਮੀਤ ਤੋਂ ਅਲੱਗ ਹੋ ਗਏ, ਕਿਉਂਕਿ ਸਾਮੀ ਨਿੱਤ ਕਲੇਸ਼ ਕਰਦੀ, ਖਿਝ ਕਰਦੀ। ਸਾਮੀ ਦੀਆਂ ਧੀਆਂ ਮੁਟਿਆਰਾਂ ਸੀ। ਵੱਡੀ ਕੁੜੀ ਚੰਨੀ ਦਾ ਰਿਸ਼ਤਾ ਤੈਅ ਕਰ ਦਿੱਤਾ, ਪਰ ਸ਼ਾਮੀ ਕਦੇ ਰਿਸ਼ਤਾ ਕਰਕੇ ਰਾਜੀ ਨਹੀਂ ਸੀ। ਚੰਨੀ ਦੇ ਸੰਜੋਗ ਉੱਥੇ ਹੀ ਜੁੜੇ ਸਨ। ਇੱਕ ਘਰ ਪਾ ਕੇ ਹਟਿਆ, ਦੂਜਾ ਚੰਨੀ ਦੇ ਸਹੁਰਿਆਂ ਵਿਆਹ ਮੰਗ ਲਿਆ। ਤੇਜਾ ਸਿੰਘ ਨੇ ਕਿਹਾ, ਕੋਈ ਨਾ, ਫਿਕਰ ਨਾ ਕਰ, ਜਿੰਨੇ ਜੋਗਾ ਹਾਂ ਮੈਂ ਆਪੇ ਕਰੂੰ। ਫੌਜੀ ਦੇ ਬਾਕੀ ਫੌਜੀ ਤੇ ਕਿਹੜਾ ਕੁੜੀ ਐ, ਉਹ ਵੀ ਤਾਂ ਕਰੂ। ਚੰਨੀ ਦਾ ਵਿਆਹ ਧਰਿਆ ਹੋਇਆ ਸੀ। ਜਦ ਸ਼ਾਮੀ ਫੌਜੀ ਤੇ ਸ਼ੇਰੂ ਘਰ ਕਹਿਣ ਗਈ ਵੀ ਤੁਸਾਂ ਦਾ ਵੀ ਰੋਟੀ ਪਾਣੀ ਉੱਧਰ ਹੀ ਹੈ, ਵਿਆਹ ਧਰ ਲਿਆ ਜੀਤੋ ਨੇ, ਕੋਈ ਚੱਜ ਨਾਲ ਹੁੰਗਾਰਾ ਨਾ ਭਰਿਆ। ਦੂਜੇ ਦਿਨ ਤੇਜਾ ਸਿੰਘ ਤੇ ਸੀਤੋ ਦੋਵੇਂ ਆਪਣੇ ਪੁੱਤਰਾਂ ਕੋਲ ਆ ਜਾਂਦੇ ਐ ਕਿ ਤੁਹਾਡੀ ਵੀ ਭਤੀਜੀ ਐ, ਹੁਣ ਤੱਕ ਮੀਤ ਨੇ ਹੀ ਸਭ ਕੀਤਾ, ਤਾਂ ਉਹਨਾਂ ਕਿਹਾ ਕਿ ਮਾਮੇ ਨੂੰ ਬੁਲਾ। ਜਦ ਮਾਮਾ ਆਇਆ ਤਾਂ ਫੌਜੀ ਨੇ ਫੌਜੀ ਤੇ ਸ਼ੇਰੂ ਨੇ ਚੰਨੀ ਦੇ ਵਿਆਹ ਵਿੱਚ ਜਾਣ ਲਈ ਇੱਕ ਸ਼ਰਤ ਰੱਖੀ। ਫੌਜੀ ਨੇ ਮੋਹਰਾ ਨਸਲ ਮੋਹਰਾ ਨਸਲ ਦੀ ਝੋਟੀ ਦੀ ਮੰਗ ਕੀਤੀ ਤੇਜਾ ਸਿੰਘ ਤੋਂ ਤੇ ਸ਼ੇਰੂ ਨੇ ਕਿਹਾ, ਮੈਨੂੰ ਆਪਣਾ ਵਾਹਣ ਹਿੱਸੇ ਤੇ ਦੇ ਦੇ, ਨਹੀਂ ਤਾਂ ਨਹੀਂ। ਨਾਲੇ ਜੋ ਸੋਨਾ ਤੁਹਾਡੇ ਕੋਲ ਸਾਂਝਾ ਪਿਆ ਹੈ, ਪਹਿਲਾਂ ਉਹ ਵੰਡੋ, ਫੇਰ ਵਿਆਹ ਵਿੱਚ ਆਵਾਂਗੇ। ਤੇਜਾ ਸਿੰਘ ਮੰਨ ਗਿਆ, ਪਰ ਮੀਤ ਨੇ ਕਿਹਾ, ਬਾਪੂ, ਜਦ ਇਹਨਾਂ ਨੇ ਮੈਨੂੰ ਬੁਰਾ ਸਮ ਭਰਾ ਸਮਝਿਆ ਹੀ ਨਹੀਂ, ਫਿਰ ਤੂੰ ਕਿਉਂ ਪੈਰੀ ਪੈਰ ਕੁਹਾੜੀ ਮਾਰਦਾ? ਨਹੀਂ ਆਉਂਦੇ ਤਾਂ ਨਾ ਆਉਣ, ਪਰ ਤੁਸੀਂ ਆਪਣਾ ਹੁਣ ਸਭ ਦਾ ਕਮਾਇਆ ਐਵੇਂ ਨਾ ਸੁੱਟੋ। ਤਦ ਤੇਜਾ ਸਿੰਘ ਕਹਿੰਦਾ, ਮੀਤ ਦਾ ਮੀਤ ਧੀ ਦਾ ਵਿਆਹ ਏ, ਜਦ ਭਰਾ ਨਹੀਂ ਹੋਣਗੇ, ਕੱਲ੍ਹ ਨੂੰ ਮੇਰੀ ਪੋਤੀ ਨੂੰ ਸਹੁਰੇ ਮਿਹਣੇ ਮਾਰਨਗੇ, ਤੇਰੇ ਪਿਓ ਦੀ ਭਾਈਆਂ ਨਾਲ ਨਹੀਂ ਬਣਦੀ। ਮੀਤ ਰਹੀਂ ਫੌਜੀ ਨੂੰ ਕਹਿੰਦਾ ਹੈ ਕਿ ਛੋਟਿਆਂ ਨੂੰ ਤਾਂ ਅਹਿਸਾਸ ਹੀ ਭੁੱਲ ਗਿਆ ਹੈ। ਜੇ ਮੇਰੇ ਵੱਡੇ ਭਰਾ ਦੀ ਮਿਹਰਬਾਨੀ ਨਾਲ ਵੀ ਸੂਬੇਦਾਰ ਨੇ ਤੈਨੂੰ ਸਿਲੈਕਟ ਕੀਤਾ ਸੀ ਤੇ ਉਹ ਬਾਟਰੀ ਵਾਲੇ ਸੂਬੇਦਾਰ ਵੀਰ ਨਾ ਮਿਲਦੇ ਤਾਂ ਤੈਨੂੰ ਅੱਠਵੀਂ ਫੇਲ ਕਹਿ ਕੇ ਰੱਖਣਾ ਨਹੀਂ ਸੀ। ਨਾਲੇ ਜੇ ਮੈਂ ਚਾਹੁੰਦਾ ਇਹ ਲਈ ਜ਼ਮੀਨ ਮੈਂ ਆਪਣੇ ਨਾਂ ਵੀ ਕਰਵਾ ਲੈਂਦਾ। ਮੇਰੀ ਕਮਾਈ ਨਾਲ ਦੋ ਕਰੋੜ ਦੀ ਜ਼ਮੀਨ ਖਰੀਦੀ ਹੈ, ਜੋ ਉਦੋਂ ਸੱਤ ਹਜ਼ਾਰ ਨੂੰ ਕਿੱਲਾ ਲਈ ਸੀ। ਪਰ ਉਸ ਵਾਹਿਗੁਰੂ ਨੇ ਮੈਨੂੰ ਤਾਂ ਨਹੀਂ ਤੁਹਾਡੀ ਤਰ੍ਹਾਂ ਲਾਲਚੀ ਬਣਾਇਆ। ਤੇਜਾ ਸਿੰਘ ਮੀਤ ਨੂੰ ਚੁੱਪ ਕਰਾਉਂਦਾ ਹੈ। ਦੋ ਉਹਨਾਂ ਨੂੰ ਚਾਹੀਦਾ ਸੀ ਕਿ ਮੀਤ ਨੇ ਸੋਨਾ ਲੈਣ ਤੋਂ ਇਨਕਾਰ ਕਰ ਦਿੱਤਾ। ਤੇਜਾ ਸਿੰਘ ਨੇ ਚੰਨੀ ਨੂੰ ਸਕੂਟਰ ਲੈ ਕੇ ਦਿੱਤਾ। ਵਧੀਆ ਕਾਰਜ ਹੋ ਗਿਆ, ਪਰ ਭਰਾਵਾਂ ਦੇ ਪਿਆਰ ਵਿੱਚ ਕੁੜੱਤਣ ਭਰ ਗਈ। ਜੋ ਭਰਾ ਇੱਕ ਦੇ ਸਾਹਾਂ ਵਿੱਚ ਸਾਹ ਲੈਂਦੇ ਸੀ, ਉਹ ਆਈਆਂ ਹੂਰ ਪਰੀਆਂ ਨੇ ਸੂਤ ਲਏ। ਉਹ ਕਹਿੰਦੇ ਨਾ ਕਹਿੰਦੇ ਆ ਨਾ ਕਿ ਭਲੇ ਘਰ ਦੀ ਧੀ ਨੂੰਹ ਬਣ ਕੇ ਆ ਜਾਵੇ ਤਾਂ ਘਰ ਨੂੰ ਸਵਰਗ ਬਣਾ ਜਾਂਦੀ ਹੈ, ਪਰ ਜਿਸ ਘਰ ਵਿੱਚ ਨੂੰਹ ਦੇ ਪੇਕਿਆਂ ਦੀ ਦਖਲਅੰਦਾਜ਼ੀ ਹੋਵੇ, ਉਹ ਘਰ ਨਰਕ ਬਣ ਜਾਂਦਾ ਹੈ। ਤੇਜਾ ਸਿੰਘ ਤੇ ਸੀਤੋ ਦੇ ਸਵਰਗ ਰੂਪੀ ਪਰਿਵਾਰ ਵਿੱਚ ਵੀ ਦਰਾਰ ਪੈਦਾ ਹੋ ਗਈ। ਉਧਰ ਚੰਨੀ ਨੂੰ ਜੋ ਸਕੂਟਰ ਦਿੱਤਾ ਸੀ, ਉਹ ਵਿਆਹ ਦੇ ਤੀਜੇ ਦਿਨ ਹੀ ਚੰਨੀ ਦੇ ਜੇਠ ਨੇ ਬਾਜ਼ਾਰ ਵਿੱਚ ਕਿਸੇ ਚੀਜ਼ ਵਿੱਚ ਠੋਕ ਦਿੱਤਾ। ਨਾਲ ਚੰਨੀ ਦਾ ਭਰਾ ਜੋ ਮਿਲਣੀ ਕਰਨ ਗਿਆ ਸੀ, ਦਸ ਸਾਲ ਦਾ ਸੀ, ਉਹ ਵੀ ਸਕੂਟਰ ਤੇ ਹੀ ਸੀ, ਉਸ ਦੇ ਵੀ ਸੱਟਾਂ ਲੱਗ ਗਈਆਂ। ਚੰਨੀ ਦੇ ਸਹੁਰਾ ਪਰਿਵਾਰ ਨੂੰ ਵੇਖ ਕੇ ਸ਼ਾਮੀ ਸੜ ਬਲ ਗਈ, ਕਿਉਂਕਿ ਸ਼ਗਨ ਵੇਲੇ ਤਾਂ ਚੰਨੀ ਦੇ ਘਰ ਵਾਲੇ ਦਾ ਅੰਮ੍ਰਿਤ ਛਕਿਆ ਸੀ, ਵਿਆਹ ਵੇਲੇ ਸਿਰ ਦੇ ਵਾਲ ਨਹੀਂ ਸੀ, ਦਾੜ੍ਹੀ ਵੀ ਨਹੀਂ ਸੀ। ਮੀਤ ਨੂੰ ਵੀ ਪਛਤਾਵਾ ਸੀ ਵੀ ਮੈਂ ਸ਼ਾਮੀ ਦੀ ਗੱਲ ਮੰਨੀ ਨਾ, ਪਰ ਹੁਣ ਕੀ ਹੋ ਸਕਦਾ ਹੈ। ਇਵੇਂ ਹੀ ਹਾੜ੍ਹੀ ਦੀ ਫਸਲ ਆ ਗਈ, ਝਾੜ ਘੱਟ ਨਿਕਲਿਆ। ਕਹਿੰਦੇ ਜੱਟ ਤੇ ਜਦ ਮਾਰ ਪੈਂਦੀ ਹੈ, ਇਕੱਠੇ ਹੀ ਪੈਂਦੀ ਹੈ। ਹੌਸਲੇ ਤੇ ਮਿਹਨਤ ਕਰਨ ਵਾਲਾ ਸਹਿ ਜਾਂਦਾ ਹੈ, ਨਹੀਂ ਹੌਸਲਾ ਹਾਰਨ ਵਾਲੇ ਦੀ ਹਿੰਮਤ ਟੁੱਟ ਕੇ ਆਸ ਵੀ ਮੁੱਕ ਜਾਂਦੀ ਹੈ। ਅਗਲੀ ਫਸਲ ਨਰਮਾ ਕਪਾਹ ਵੀ ਨਹੀਂ ਹੁੰਦਾ ਤੇ ਛੋਟੀ ਕੁੜੀ ਕੰਮੋਂ ਦੇ ਦੁੱਧ ਤੇ ਸੱਟ ਲੱਗਣ ਕਾਰਨ ਪੀਕ ਪੈ ਜਾਂਦੀ ਹੈ। ਸਭ ਕਹਿੰਦੇ ਐ ਇਸ ਦੇ ਕੈਂਸਰ ਬਣ ਗਿਆ। ਮੀਤ ਵਾਹਿਗੁਰੂ ਨੂੰ ਕਹਿੰਦਾ ਹੈ, ਰੱਬਾ ਫਸਲ ਭਾਵੇਂ ਜਮ੍ਹਾਂ ਨਾ ਹੋਵੇ, ਮੈਂ ਭੁੱਖਾ ਕੱਟ ਲੂੰ, ਪਰ ਮੇਰੀ ਧੀ ਨੂੰ ਕੁਝ ਨਾ ਹੋਵੇ। ਕੰਮੋਂ ਦੀ ਹਾਲਤ ਖਰਾਬ ਸੀ। ਉਧਰ ਮੀਂਹ ਨਾ ਪੈਣ ਕਾਰਨ ਦੋ ਵਾਰ ਝੋਨਾ ਲਾਇਆ, ਗਰਮੀ ਕਾਰਨ ਮੱਚ ਗਿਆ। ਹੁਣ ਮੀਤ ਕੋਲ ਰੱਬ ਅੱਗੇ ਅਰਦਾਸ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ। ਵਾਹਿਗੁਰੂ ਨੇ ਅਜਿਹੀ ਬਾਂਹ ਫੜੀ, ਅੱਗੜ ਪਿੱਛੜ ਦੋ ਮੱਝਾਂ ਸੂਈਆਂ, ਦੋਵੇਂ ਵੇਚ ਕੇ ਪਹਿਲਾਂ ਆੜ੍ਹਤੀਏ ਦਾ ਵਿਆਜ ਰੁਕਦਾ ਕੀਤਾ। ਫਿਰ ਜਿੱਥੇ ਝੋਨਾ ਮੱਚਿਆ ਸੀ, ਦੋਵਾਂ ਕਿੱਲਿਆਂ ਵਿੱਚ ਕੁਝ ਸਬਜ਼ੀ ਤੇ ਕੁਝ ਮੱਕ ਬੀਜ ਦਿੱਤਾ। ਖੇਤ ਗਊਸ਼ਾਲਾ ਨਾਲ ਲੱਗਦਾ ਸੀ। ਸਾਰਾ ਚਾਰਾ ਗਊਸ਼ਾਲਾ ਵਾਲਿਆਂ ਨੇ ਖਰੀਦ ਲਿਆ। ਸਬਜ਼ੀ ਨਾਲ ਘਰ ਦਾ ਖਰਚ ਚੱਲਦਾ। ਜਿਸ ਮੀਤ ਨੇ ਕਦੇ ਦੁੱਧ ਨਹੀਂ ਸੀ ਪਾਇਆ, ਢੋਲ ਵਾਲੇ ਹੁਣ ਦੁੱਧ ਵੀ ਪਾਉਣ ਲੱਗਾ।
ਕਿਉਂਕਿ ਇੱਕ ਮੱਝ ਪਹਿਲਾਂ ਸੂਈ ਸੀ ਤੇ ਇਸ ਤਰ੍ਹਾਂ ਵਾਹਿਗੁਰੂ ਨੇ ਬਾਂਹ ਫੜ ਲਈ। ਦੋ ਸਾਲ ਤੱਕ ਨਰਮਾ ਤਾਂ ਬਿਲਕੁਲ ਨਾ ਹੋਇਆ, ਪਰ ਸ਼ਾਮੀ ਤੇ ਮੀਤ ਨੇ ਹੌਸਲਾ ਨਾ ਹਾਰਿਆ। ਕੰਮੋ ਦੇ ਵੀ ਗੰਭੀਰ ਸੀ ਦੁੱਧ ਤੇ, ਉਹ ਠੀਕ ਹੋ ਗਿਆ। ਸ਼ਾਮੀ ਨੇ ਤੇ ਕੰਮੋ ਨੇ ਤਾਣੀ ਤੰਦ ਕਰਨਾ, ਨਾਲੇ ਖੇਤੀ ਕਮਾਉਣੀ। ਮੀਤ ਦਾ ਵੱਡਾ ਮੁੰਡਾ ਕਾਲਾ ਹਲੇ ਛੋਟਾ ਸੀ, ਪੜ੍ਹਦਾ ਸੀ। ਲਾਡਲਾ ਬਹੁਤ ਜ਼ਿਆਦੇ ਸੀ। ਉਧਰ ਸ਼ਰੀਕ ਬਣੇ ਨਾਲ ਦੇ ਭਰਾ, ਜੰਮੇ ਭਰਾ ਰੋਜ਼ ਕੋਈ ਨਾ ਕੋਈ ਜੱਬ ਛੇੜੀ ਰੱਖਦੇ। ਸ਼ਾਮੀ ਜਦ ਗਾਲ੍ਹਾਂ ਦਿੰਦੀ ਤਾਂ ਸੀਤੋ ਨੂੰ ਵੀ ਹਰਖ ਆਉਂਦਾ, ਕਿਉਂਕਿ ਭਾਵੇਂ ਪੁੱਤ ਉਹਨਾਂ ਨੂੰ ਬੁਲਾਉਂਦੇ ਨਹੀਂ ਸੀ, ਪਰ ਹੈਗੀ ਤਾਂ ਫਿਰ ਵੀ ਢਿੱਡ ਦੀ ਅੱਗ ਹੀ ਸੀ। ਸ਼ੇਰੂ ਦੇ ਮਾਂ ਬਾਪ ਨੇ ਜੋ ਉਸਨੂੰ ਹਿੱਸੇ ਤੇ ਵਾਹਣ ਦਿੱਤਾ ਸੀ, ਹਿੱਸਾ ਦੇਣਾ ਬੰਦ ਕਰ ਦਿੱਤਾ। ਤੇਜਾ ਸਿੰਘ ਨੇ ਬਹੁਤ ਕਹਿਣਾ ਵੀ ਫਸਲ ਦਾ ਹਿਸਾਬ ਕਿਤਾਬ ਕਰ, ਉਹ ਗੌਲਦਾ ਨਾ। ਉਧਰ ਫੌਜਣ ਨੇ ਚਾਲ ਖੇਡੀ, ਕਹਿੰਦੀ ਤੇਰੇ ਮਾਂ ਬਾਪ ਆਪਣੇ ਹਿੱਸੇ ਦੀ ਜ਼ਮੀਨ ਮੀਤ ਤੇ ਸ਼ੇਰੂ ਨੂੰ ਦਿੰਦੇ, ਤੂੰ ਇਵੇਂ ਕਰ, ਉਹਨਾਂ ਕੋਲ ਝੋਟੀ ਐ, ਉਹ ਲੈ ਲੈ ਕਿਸੇ ਬਹਾਨੇ। ਤੇਜਾ ਸਿੰਘ ਨੂੰ ਭਮਾ ਕੇ ਫੌਜੀ ਝੋਟੀ ਲੈ ਜਾਂਦਾ, ਪਰ ਪੈਸੇ ਨਹੀਂ ਦਿੰਦਾ। ਬਸ ਤੇਜਾ ਸਿੰਘ ਮੀਤ ਵੱਲੋਂ ਕਿਲੇ ਕਿੱਲੇ ਵਾਹਣ ਦਾ ਹਿੱਸਾ ਆਉਂਦਾ ਸੀ, ਜੋ ਉਸ ਨਾਲ ਲੱਗਦਾ ਸੀ। ਦੋਵੇਂ ਜੀਅ ਪਰ ਖਾਂਦੇ ਖੁੱਲ੍ਹਾ ਡੁੱਲ੍ਹਾ, ਨੂੰਹਾਂ ਨੇ ਕੀ ਕਹਿਣਾ ਸੀ। ਇਵੇਂ ਹੀ ਪਸੰਦ ਕਰਦੇ ਆਉਂਦਾ ਸਾਰਾ ਪੱਕਿਆ ਬਣਾਇਆ। ਜਦ ਇਹਨਾਂ ਨੇ ਚੰਗਾ ਚੋਖਾ ਖਾਣਾ, ਸੀਤੋ ਨੇ ਜਵਾਬ ਦੇਣਾ, ਥਾਲੀ ਲਾ ਕੇ ਕਦ ਫੜਾਈ ਸੀ, ਆਪਣੇ ਹੱਥ ਚੱਲਦੇ ਆ, ਵਾਹਿਗੁਰੂ ਨੇ ਸੱਸ ਸਾਸ ਦਿੱਤੇ ਨੇ, ਦੇਹ ਦਿੱਤੀ ਐ, ਜਦ ਤੱਕ ਹੋਊ ਆਪਣੇ ਹੱਥੀਂ ਕਰਕੇ ਖਾ ਲਵਾਂਗੇ। ਤੁਹਾਡੇ ਕਿਸੇ ਤੋਂ ਤਾਂ ਰੱਬ ਮੂੰਹ ਵਿੱਚ ਪਾਣੀ ਵੀ ਨਾ ਪਾਵੇ। ਇਵੇਂ ਹੀ ਚੱਲਦਾ ਨਾ ਸ਼ੇਰੂ ਨੇ ਜ਼ਮੀਨ ਦਾ ਹਿੱਸਾ ਦਿੱਤਾ ਨਾ ਫੌਜੀ ਨੇ ਮੱਝ ਦੇ ਪੈਸੇ ਨਹੀਂ ਦਿੱਤੇ। ਪਰ ਤੇਜਾ ਸਿੰਘ ਤੇ ਸੀਤੋ ਨੇ ਫਿਰ ਵੀ ਥੋੜ੍ਹਾ ਥੋੜ੍ਹਾ ਜੋੜ ਕੇ ਪੈਸੇ ਕਮਾ ਜਮ੍ਹਾਂ ਕਰ ਲਏ। ਸੀਤੋ ਕੁਝ ਬੋਲਦੀ ਵੀ ਤਾਂ ਤੇਜਾ ਸਿੰਘ ਚੁੱਪ ਕਰਵਾ ਦਿੰਦਾ, ਕੋਈ ਨਾ ਔਲਾਦ ਐ, ਜਦ ਇਹਨਾਂ ਦੀ ਔਲਾਦ ਹੋਈ ਇਹਨਾਂ ਨੂੰ ਫਿਰ ਪਤਾ ਲੱਗੂ। ਫਿਰ ਸ਼ੇਰੂ ਦੀ ਕੁੜੀ ਤੇ ਮੁੰਡੇ ਦਾ ਵਿਆਹ ਸੀ। ਤੇਜਾ ਸਿੰਘ ਨੇ ਪੋਤੀ ਦੇ ਵਿਆਹ ਤੇ ਪੈਸੇ ਲਾਏ। ਪੋਤੇ ਦੇ ਸਹੁਰਿਆਂ ਛਾਂਪ ਪਾਈ, ਵਧੀਆ ਵਿਆਹ ਹੋਇਆ। ਸੀਤੋ ਨੂੰ ਸੀ ਹੁਣ ਤਾਂ ਪੋਤ ਨੂੰਹ ਵਾਲੀ ਹੋ ਗਈ ਸੀ, ਹੁਣ ਤਾਂ ਕੀ ਆਈ, ਕੋਈ ਟੁਕੜਾ ਮਿਲ ਜੇ ਤਾਂ ਠੀਕ ਐ। ਰਿਸ਼ਤਾ ਸੀਤੋ ਦੀ ਭਾਣਜ ਨੂੰਹ ਨੇ ਆਪਣੀ ਭਤੀਜੀ ਦਾ ਕਰਵਾਇਆ ਸੀ। ਸੀਤੋ ਤੇਜਾ ਸਿੰਘ ਨੂੰ ਵੀ ਭੇਜਦੀ ਐ ਸ਼ੇਰੂ ਦੇ ਘਰ ਵੀ ਪੋਤ ਨੂੰ ਪਿਆਰ ਸਤਿਕਾਰ ਕਰੇ, ਪਰ ਜੀਤੋ ਜੀਤੋ ਦੀ ਨੂੰਹ ਦਾ ਸੁਭਾਅ ਵੀ ਥੋੜ੍ਹੇ ਟਾਈਮ ਬਾਅਦ ਬਦਲ ਜਾਂਦਾ ਹੈ।
ਉਹਦੇ ਪਹਿਲਾਂ ਬੇਟੀ ਹੁੰਦੀ ਹੈ। ਤੇਜਾ ਸਿੰਘ ਬੜਾ ਪਿਆਰ ਕਰਦਾ ਉਸਨੂੰ, ਪੜਪੋਤੀ ਨੂੰ, ਪਰ ਜੀਤੋ ਜ਼ਿਆਦਾ ਮੂੰਹ ਨਹੀਂ ਲਾਉਂਦੀ। ਸੀਤੋ ਤੇਜਾ ਸਿੰਘ ਨੂੰ ਕਹਿੰਦੀ ਹੈ, ਜਾ ਸ਼ੇਰੂ ਘਰ, ਪਰ ਤੇਜਾ ਸਿੰਘ ਕਹਿੰਦਾ ਹੈ, ਮੈਨੂੰ ਤੁੰਨਿਆ ਨਾ ਕਰ, ਜਦ ਕੋਈ ਚੱਜ ਨਾਲ ਬੁਲਾਉਂਦਾ ਨਹੀਂ, ਮੈਂ ਨਹੀਂ ਜਾਂਦਾ। ਤੈਨੂੰ ਜ਼ਿਆਦਾ ਹਿੱਤ ਹੈ, ਤੂੰ ਹੀ ਜਾ ਵੜਿਆ ਕਰ, ਮੈਨੂੰ ਨਾ ਕਹੀਂ ਦੁਬਾਰੇ ਜਾਣ ਨੂੰ। ਇੱਕ ਤਰ੍ਹਾਂ ਨਾਲ ਦੋਵਾਂ ਦੀ ਜ਼ਿੰਦਗੀ ਵਿੱਚ ਮਨ ਪਰਚਾਵਾ ਸੀ। ਜਿਨ੍ਹਾਂ ਬੱਚਿਆਂ ਨੂੰ ਚਾਵਾਂ ਲਾਡਾਂ ਨਾਲ ਪਾਲਿਆ, ਉਹਨਾਂ ਤੋਂ ਮਾਂ-ਬਾਪ ਨੂੰ ਮਾਂ-ਬਾਪ ਨੇ ਨੂੰ ਸਾਂਭਿਆ ਨਹੀਂ ਜਾਂਦਾ। ਮਾਂ-ਬਾਪ ਨੇ ਤਿੰਨ ਪਾਲੇ, ਪਰ ਤਿੰਨਾਂ ਵਿੱਚ ਮਾਂ-ਬਾਪ ਨੂੰ ਸੁੱਖ ਦੇਣ ਦੀ ਗੁੰਜਾਇਸ਼ ਨਹੀਂ ਸੀ। ਕਿੰਨੀ ਸ਼ਰਮ ਦੀ ਗੱਲ ਹੈ। ਉਹ ਦੋਵੇਂ ਆਪਣੇ ਆਪ ਨਾਲ ਹੀ ਗੱਲਾਂ ਕਰਦੇ ਰਹਿੰਦੇ, ਇੱਕ ਕਮਰੇ ਵਿੱਚ ਰਹਿੰਦੇ, ਮੀਤ ਕੋਲ, ਪਰ ਸ਼ਾਮੀ ਵੀ ਨਾ ਜਰਦੀ। ਸ਼ਾਮੀ ਦਾ ਕਾਲਾ ਵੀ ਵੱਡਾ ਹੋ ਗਿਆ, ਵਿਆਹੁਣ ਯੋਗ ਸੀ, ਪਰ ਦਾਦਾ ਦਾਦੀ ਨੂੰ ਅਲੱਗ ਬੈਠੇ ਵੇਖ ਕੇ ਕਾਲੇ ਦੇ ਰਿਸ਼ਤੇ ਹੁੰਦੇ ਨਹੀਂ ਸੀ। ਇੱਕ ਵਾਰ ਵੇਖ ਕੇ ਮੁੜ ਜਾਂਦੇ, ਫਿਰ ਕੋਈ ਆਉਂਦਾ ਨਾ। ਵਧੀਆ ਜ਼ਮੀਨ, ਘਰ ਸੀ, ਪਰ ਕਾਰ ਨਹੀਂ ਸੀ ਕਿ ਅਗਲਾ ਸਮਝਦਾ ਸੀ ਕਿ ਇਹਨਾਂ ਘਰ ਵੱਡਿਆਂ ਦਾ ਸਤਿਕਾਰ ਨਹੀਂ, ਲੜਦੇ ਨੇ ਸਭ ਮਾਂ, ਪਰ ਮਾਂ-ਬਾਪ ਅਲੱਗ ਹੋਣ ਤੇ ਇਹਨਾਂ ਚੀਜ਼ਾਂ ਦਾ ਅਸਰ ਜ਼ਰੂਰ ਪੈਂਦਾ ਹੈ। ਕੁਝ ਸਮੇਂ ਬਾਅਦ ਇੱਕ ਦਿਨ ਕਾਲੇ ਨੂੰ ਵੇਖਣ ਵਾਲਿਆਂ ਨੇ ਆਉਣਾ ਸੀ। ਉਸਨੇ ਮੱਕ ਦੀਆਂ ਭਰੀਆਂ ਵੱਢ ਬੇਬੇ ਬਾਪੂ ਦੇ ਚੁੱਲ੍ਹੇ ਚੌਂਕੇ ਤੇ ਲਾ ਦਿੱਤੀਆਂ ਤਾਂ ਜੋ ਚੁੱਲ੍ਹਾ ਨਾ ਦਿਸੇ, ਇਹ ਅਲੱਗ ਨੇ ਇਹ ਨਾ ਪਤਾ ਲੱਗੇ। ਰਿਸ਼ਤੇ ਵਾਲੇ ਪੱਕ ਕਰ ਗਏ, ਸਾਰੇ ਇਕੱਠੇ ਹੀ ਆਉਂਦੇ ਵੇਖਣ। ਸਭ ਕੁਝ ਵੇਖ ਕੇ ਰਿਸ਼ਤਾ ਕੁੜੀ ਵਾਲਿਆਂ ਵੱਲੋਂ ਪੱਕਾ ਹੁੰਦਾ ਹੈ ਤੇ ਲੈਣ ਦੇਣ ਦੀ ਗੱਲ ਹੋ ਜਾਂਦੀ ਹੈ। ਛੇ ਤੋਲਾ ਸੋਨਾ ਤੇ ਬਾਕੀ ਸਮਾਨ, ਮੋਟਰਸਾਈਕਲ ਕੁੜੀ ਵਾਲਿਆਂ ਨੇ ਨੂੰ ਸਭ ਮਨਜ਼ੂਰ ਹੁੰਦਾ ਹੈ, ਕਿਉਂਕਿ ਕੁੜੀ ਸੰਯੁਕਤ ਪਰਿਵਾਰ ਚੋਂ ਆਉਂਦੀ ਸੀ। ਸਭ ਨੇ ਰਲ ਮਿਲ ਕੇ ਵਿਆਹ ਕਰਨਾ ਸੀ। ਬਸ ਕੁੜੀ ਦੇ ਅੱਖਾਂ ਥੱਲੇ ਕਾਲੇ ਘੇਰੇ ਸੀ। ਡਰ ਸੀ ਕੁੜੀ ਪਸੰਦ ਆ ਜਾਵੇ। ਮੀਤ ਤੇ ਸ਼ਾਮੀ ਕਹਿੰਦੇ ਆ ਕਿ ਆਪਾਂ ਮੁੜ ਨਹੀਂ ਮੁੜ ਕੇ ਨਹੀਂ ਆਉਣਾ, ਕੁੜੀ ਕਿਵੇਂ ਦੀ ਵੀ ਹੋਵੇ ਸ਼ਗਨ ਕਰਨਾ ਹੀ ਹੈ। ਆ ਕਾਲਾ ਵੀ ਕੁਝ ਨਹੀਂ ਕਹਿੰਦਾ, ਬੋਲਦਾ, ਕਿਉਂਕਿ ਪਹਿਲਾਂ ਵੀ ਕਈ ਵਾਰ ਰਿਸ਼ਤਾ ਹੁੰਦਾ ਹੁੰਦਾ ਰਹਿ ਗਿਆ। ਕਾਲੇ ਦੇ ਦਾਦਾ ਦਾਦੀ ਵੀ ਜਾਂਦੇ ਆ ਨਾਲ ਸ਼ਗਨ ਤੇ, ਕਿਉਂਕਿ ਵਿਚੋਲਾ ਤਾਂ ਤੇਜਾ ਸਿੰਘ ਦਾ ਭਾਣਜਾ ਹੁੰਦਾ। ਰਿਸ਼ਤਾ ਹੋ ਜਾਂਦਾ ਹੈ। ਕਾਲਾ ਇੱਕ ਵਾਰ ਤਾਂ ਕਹਿੰਦਾ ਹੈ ਕਿ ਕੁੜੀ ਦਾ ਕੱਦ ਛੋਟਾ ਹੈ, ਇਹਦੀਆਂ ਅੱਖਾਂ ਥੱਲੇ ਕਾਲਖ, ਪਰ ਮੀਤ ਦੇ ਅੱਖਾਂ ਕੱਢਣ ਤੇ ਉਹ ਚੁੱਪ ਕਰ ਜਾਂਦਾ ਹੈ। ਉਧਰ ਜਦ ਮੀਤ ਦੇ ਭਰਾਵਾਂ ਨੂੰ ਪਤਾ ਲੱਗਦਾ ਕਿ ਕਾਲੇ ਦਾ ਰਿਸ਼ਤਾ ਹੋ ਗਿਆ, ਉਹ ਵੀ ਆਪਣੀ ਭੂਆ ਕੋਲ ਰਿਸ਼ਤਾ ਤੁੜਵਾਉਣ ਦੀ ਹਰ ਸੰਭਵ ਕੋਸ਼ਿਸ਼ ਕਰਦੇ ਐ, ਪਰ ਭੂਆ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉਹ ਪਿੰਡ ਦਾ ਨਾਂ ਵੀ ਗਲਤ ਦੱਸਦੀ ਹੈ ਜਿਵੇਂ ਕਾਲਾ ਜਿੱਥੇ ਕਾਲਾ ਮੰਗਿਆ ਸੀ। ਉਹ ਕਹਿੰਦੇ ਆ ਨਾ ਕਿ ਭਾਨੀ ਮਾਰਨ ਵਾਲੇ ਕਦੇ ਨਹੀਂ ਟਿਕਦੇ। ਉਹ ਪਤਾ ਕਰ ਲੈਂਦੇ ਨੇ ਕਿ ਕਾਲਾ ਕਿੱਥੇ ਮੰਗਿਆ। ਤੇਜਾ ਸਿੰਘ ਦੇ ਭਰਾ ਦੀਆਂ ਕੁੜੀਆਂ ਜਿੱਥੇ ਵਿਆਹੀਆਂ ਸੀ, ਉੱਥੇ ਵੀਰੋ, ਕਾਲੇ ਦੇ ਘਰ ਵਾਲੀ ਦਾ ਨਾਮ, ਦੇ ਦਾਦੇ ਦਾ ਭਰਾ ਤੇ ਸਾਲੇ ਦੀਆਂ ਕੁੜੀਆਂ ਕਾਲੇ ਦੇ ਦਾਦੇ ਦੇ ਭਰਾ ਦੇ ਦੋਹਤਿਆਂ ਨੂੰ ਵਿਆਹੀਆਂ ਹੋਈਆਂ ਸੀ।
ਸ਼ੇਰੂ ਤੇ ਫੌਜਣ ਏਕਾ ਕਰਕੇ ਕਾਲੇ ਦਾ ਰਿਸ਼ਤਾ ਤੁੜਵਾਉਣ ਦੀ ਹਰ ਸੰਭਵ ਕੋਸ਼ਿਸ਼ ਕਰਦੇ ਐ, ਪਰ ਬੀਰੋ ਦਾ ਪਰਿਵਾਰ ਉੱਚੇ ਖਿਆਲਾਂ ਵਾਲਾ ਸੀ ਤੇ ਦੂਰ ਦੀ ਸੋਚ ਦਾ ਸੀ। ਉਹਨਾਂ ਨੇ ਸਭ ਪਤਾ ਕਰਕੇ ਫਿਰ ਮੁੰਡਾ ਵੇਖਿਆ ਸੀ, ਕੱਚੀਆਂ ਗੋਲੀਆਂ ਨਹੀਂ ਖੇਡੀਆਂ ਸੀ। ਬਾਕੀ ਵਿਚੋਲੇ ਨੇ ਸਭ ਦੱਸਿਆ ਸੀ ਕਿ ਸ਼ਰੀਕ ਮੀਤ ਤੇ ਰਾਜ਼ੀ ਨਹੀਂ ਹੈ। ਜੋ ਭਰਾ ਸੀ, ਉਹ ਜ਼ਮੀਨ ਤੇ ਮੀਤ ਦੀ ਤਰੱਕੀ ਕਰਕੇ ਉਸਦੇ ਸ਼ਰੀਕ ਬਣ ਗਏ ਨੇ। ਜ਼ਮੀਨ ਰੋਡ ਤੇ ਸੀ, ਇੱਕ ਕਿੱਲਾ ਪਿੱਛੇ ਹਟਵਾਂ, ਜਿਸ ਸਾਈਡ ਮੀਤ ਨੇ ਘਰ ਪਾਇਆ ਹੋਇਆ ਸੀ, ਉਸ ਦੀ ਕੀਮਤ ਜ਼ਿਆਦਾ। ਹਾਲਾਂਕਿ ਪਤਾ ਸੀ ਵੀ ਮੀਤ ਇਕੱਲਾ ਨਹੀਂ ਵੇਚ ਸਕਦਾ, ਕਿਉਂਕਿ ਮੀਤ ਨੇ ਆਪਣੇ ਹਿੱਸੇ ਵਿੱਚ ਘਰ ਪਾਇਆ ਸੀ, ਬਾਕੀ ਬਚਦਾ ਸੀ। ਉਸ ਵਿੱਚ ਨੀਰਾ ਚਾਰਾ ਇਹੀ ਭਰਾਵਾਂ ਤੋਂ ਜਰਿਆ ਨਹੀਂ ਸੀ ਜਾਂਦਾ। ਹਰ ਸਾਲ ਕਦੇ ਉਹ ਪਾਸਾ ਲੈਣਾ, ਕਦੇ ਆਹ ਪਾਸਾ ਲੈਣਾ, ਝਗੜਾ ਕਰਦੇ ਰਹਿੰਦੇ। ਮੀਤ ਜਿਵੇਂ ਪੰਚਾਇਤ ਕਹਿੰਦੀ ਕਰ ਲੈਂਦਾ, ਪਰ ਹੱਦ ਤਾਂ ਉਦੋਂ ਹੋ ਗਈ ਜਦ ਦੋਵਾਂ ਭਰਾਵਾਂ ਨੇ ਮੀਤ ਨੂੰ ਕਿਹਾ, ਆਪਣਾ ਘਰ ਦਾ ਮੂਹਰਲਾ ਪਾਸਾ ਢਾਹ ਤੇ ਅਸੀਂ ਟੇਢੀਆਂ ਵੰਡਾਂ ਪਾਉਣੀਆਂ ਨੇ ਇਸ ਕਿੱਲੇ ਦੀਆਂ। ਤਾਂ ਮੀਤ ਨੇ ਸਿੱਧਾ ਪੰਚਾਇਤ ਨੂੰ ਕਹਿ ਦਿੱਤਾ ਕਿ ਇਹ ਕਿਹੜਾ ਕਾਨੂੰਨ ਆ ਦੋ, ਇਹ ਮੇਰਾ ਪਾਇਆ ਘਰ ਹੈ, ਢੁਹਾ ਕੇ ਆਪਣੀ ਮਰਜ਼ੀ ਕਰਨ, ਮੈਂ ਆਪਣੇ ਹਿੱਸੇ ਦਾ ਘਰ ਪਾਇਆ, ਸਾਈਡਾਂ ਲਿਖੀਆਂ, ਮੂਹਰਲੀ ਸਾਈਡ ਮੇਰਾ ਹਿੱਸਾ ਸੀ, ਮੈਂ ਘਰ ਪਾ ਲਿਆ। ਬਸ ਇਹਨਾਂ ਗੱਲਾਂ ਤੇ ਦੋਵਾਂ ਪਰਿਵਾਰਾਂ ਮੀਤ ਤੋਂ ਸੜਦੇ ਸੀ। ਉਸ ਨੇ ਧੀ ਦੇ ਵਿਆਹ ਵੇਲੇ ਕਿਸੇ ਅੱਗੇ ਹੱਥ ਅੱਡੇ ਨਾ ਪੁੱਤ ਨੇ ਰਿਸ਼ਤਾ ਮੰਗਣ ਲਈ। ਉਹ ਭਰਾ ਭਰਾ ਕਾਹਦੇ ਜੋ ਜੜ੍ਹਾਂ ਵੱਢਣ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਬਹੁਤ ਹੀ ਭਾਵੁਕ ਕਹਾਣੀ ਹੈ ਜੀ। ਸੁਣਨ ਲਈ ਧੰਨਵਾਦ ਜੀ।